ਅਸੀਂ ਕੋਈ ਚੋਰੀ ਚਪਟਾ ਨਹੀਂ ਕਰਦੇ ਹਾਂ, ਤੇ ਇਹਨਾਂ ਦੇ ਹੱਥ ਇੰਨੇ ਖੁੱਲ੍ਹ ਗਏ ਨੇ ਕਿ ਇੱਕ ਹੀ ਦੁਕਾਨ ਦੇ ਵਿੱਚ ਚੌਥੀ ਵਾਰੀ ਇੱਦਾਂ ਦੀ ਵਾਰਦਾਤ ਕਰਨੀ ਬਹੁਤ ਸ਼ਰਮਨਾਕ ਗੱਲ ਹੈ, ਇਹ ਸਾਡੇ ਲਈ ਵੀ ਅਤੇ ਪ੍ਰਸ਼ਾਸਨ ਅਧਿਕਾਰੀਆਂ ਲਈ।
ਤੇ
ਉਸ ਬੰਦੇ ਨੇ ਆ ਕੇ ਫਰਿੱਜ ਦੀ ਲਾਈਟ we on ਕੀਤੀ, ਕੋਈ ਦਿਖਾਈ ਨਹੀਂ ਦੇ ਰਿਹਾ ਸੀ। ਉਸ ਤੋਂ ਬਾਅਦ ਉਹਨੇ ਸਭ ਤੋਂ ਪਹਿਲਾਂ ਆ ਕੇ ਆਪਣਾ ਇਨਵਰਟਰ ਦੇ ਪਲੱਗ ਕੱਢੇ ਤਾਂ ਜੋ ਸੀ ਸੀ ਟੀ ਵੀ ਕੈਮਰੇ ਆਫ ਹੋ ਸਕੇ, ਅਤੇ ਉਸ ਤੋਂ ਬਾਅਦ ਉਹਦੀ ਰਿਕਾਰਡਿੰਗ ਬੰਦ ਹੋ ਗਈ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਸੁਖਦੇਵ ਸਿੰਘ ਨਿੱਕੂਵਾਲ। ਅਨੰਦਪੁਰ ਸਾਹਿਬ ਦੇ ਨਾਲ ਲੱਗਦੇ ਪਿੰਡ ਅਗੰਮਪੁਰ ਦੇ ਮੈਡੀਕਲ ਸਟੋਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਪਹਿਲੀ ਵਾਰ ਨਹੀਂ ਹੋਇਆ ਕਿ ਮੈਡੀਕਲ ਸਟੋਰ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ, ਇਸ ਤੋਂ ਪਹਿਲਾਂ ਵੀ ਚਾਰ ਤੋਂ ਪੰਜ ਵਾਰ ਚੋਰ ਹੈ ਇਸ ਮੈਡੀਕਲ ਸਟੋਰ ਨੂੰ ਨਿਸ਼ਾਨਾ ਬਣਾ ਚੁੱਕੇ ਨੇ, ਜਿੱਥੇ ਕਦੇ ਉਸ ਦਾ ਏਸੀ ਚੋਰੀ ਹੋਇਆ ਤਾਂ ਕਦੇ ਹੋਰ ਦਵਾਈਆਂ ਚੋਰੀ ਹੋਈਆਂ ਨੇ ਤੇ ਜਾਂ ਫਿਰ ਕੈਸ਼ ਚੋਰੀ ਹੋਇਆ। ਇਸ ਵਾਰ ਵੀ ਅਠੱਤੀ ਤੋਂ ਚਾਲੀ ਹਜ਼ਾਰ ਦੇ ਕਰੀਬ ਨਕਦੀ ਅਤੇ ਹੋਰ ਘਰੇਲੂ ਵਸਤਾਂ ਦਾ ਜਿਹੜਾ ਸਮਾਨ ਹੈ, ਬੱਚਿਆਂ ਦਾ ਸਮਾਨ ਹੈ, ਉਹ ਮਾਲਕ ਦਾ ਕਹਿਣਾ ਹੈ ਕਿ ਸਰਿੰਜਾਂ ਤੱਕ ਚੋਰਾਂ ਵੱਲੋਂ ਇਸ ਵਾਰ ਚੋਰੀ ਕੀਤੀ ਗਈਆਂ ਨੇ, ਜਿਸ 'ਚ ਉਸਨੇ ਖਦਸ਼ਾ ਜਤਾਇਆ ਕਿ ਚੋਰ ਚੋਰ ਤਾਂ ਹੋ ਸਕਦੇ ਨੇ, ਨਾਲ ਨਸ਼ੇੜੀ ਵੀ ਹੋ ਸਕਦੇ ਨੇ। ਸੋ ਉਸ ਮਾਲਕ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਇਸ ਤੇ ਕਾਰਵਾਈ ਕਰਨੀ ਚਾਹੀਦੀ ਹੈ ਤੇ ਜਲਦੀ ਤੋਂ ਜਲਦੀ ਚੋਰਾਂ ਨੂੰ ਫੜਨਾ ਚਾਹੀਦਾ ਹੈ ਤੇ ਨਾਲ ਉਸ ਦਾ ਜਿਹੜਾ ਨੁਕਸਾਨ ਹੋਇਆ ਉਸ ਦੀ ਭਰਪਾਈ ਕਰਨੀ ਚਾਹੀਦੀ ਹੈ। ਪੂਰੀ ਖਬਰ ਕੀ ਹੈ, ਤੁਸੀਂ ਦੇਖ ਲਵੋ।
ਪਹਿਲੀ ਵਾਰ ਵਾਰਦਾਤ ਹੋਈ ਜਾਂ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਵਾਰਦਾਤ ਹੋ ਚੁੱਕੀ ਇਸ ਦੁਕਾਨ ਵਿੱਚ?
ਇਸ ਦੁਕਾਨ ਦੇ ਵਿੱਚ ਲਗਾਤਾਰ ਇਹ ਮਤਲਬ ਚੌਥੀ ਵਾਰੀ ਦੀ ਵਾਰਦਾਤ ਹੈ, ਜੋ ਕਿ ਮੇਨ ਚੌਂਕ ਦੇ ਵਿੱਚ ਦੁਕਾਨ ਹੁੰਦੇ ਹੋਏ ਵੀ ਚੌਥੀ ਵਾਰ ਚੋਰਾਂ ਨੇ ਆਪਣੇ ਹੱਥ ਕੰਜੇ ਜਿਹੜੇ ਪੂਰੀ ਤਰ੍ਹਾਂ ਨਾਲ ਅਜਮਾ ਲਏ ਨੇ। ਅਤੇ ਮੇਰੀ ਪ੍ਰਸ਼ਾਸਨ ਨੂੰ ਇੱਕ ਇਹੀ ਬੇਨਤੀ ਹੈ ਕਿ ਇਹਨਾਂ ਜਿਹੜੇ ਇੱਦਾਂ ਦੇ ਲੋਕ ਨੇ, ਇਹਨਾਂ 'ਤੇ ਨਕੇਲ ਕੱਸੀ ਜਾਵੇ ਜਿੰਨੀ ਹੋ ਸਕਦੇ। ਅਤੇ ਜਿਹੜਾ ਇਹ ਅੱਜ ਦਾ ਕੇਸ ਹੋਇਆ, ਮੈਂ ਤਾਂ ਇਹ ਚਾਹੁੰਦਾ ਹਾਂ ਕਿ ਹਾਈ ਤੋਂ ਹਾਈ ਇਨਕੁਆਰੀਆਂ ਕਰਕੇ ਇਹਨਾਂ ਨੂੰ ਜਲਦ ਤੋਂ ਜਲਦ ਪਕੜਿਆ ਜਾਵੇ ਅਤੇ ਸਾਡਾ ਜਿਹੜਾ ਨੁਕਸਾਨ ਹੋਇਆ ਉਹਦਾ ਮੁਆਵਜ਼ਾ ਸਾਨੂੰ ਦਵਾਇਆ ਜਾਵੇ, ਕਿਉਂਕਿ ਸਾਡੀਆਂ ਨਿੱਤ ਦੀਆਂ ਮਿਹਨਤਾਂ ਨੇ। ਅਸੀਂ ਰੋਜ਼ ਸਵੇਰੇ ਆਉਂਦੇ ਨੇ, ਸ਼ਾਮ ਨੂੰ ਜਾਂਦੇ ਨੇ, ਠੀਕ ਹੈ ਜੀ। ਅਸੀਂ ਆਪਣੇ ਕੰਮ ਕਾਰ ਇਸ ਤਰ੍ਹਾਂ ਦਾ ਕਰਦੇ ਹਾਂ ਕਿ ਮਿਹਨਤ ਨਾਲ ਕੰਮ ਕਰਦੇ ਸੀ, ਕੋਈ ਚੋਰੀ ਚਪਟਾ ਨਹੀਂ ਕਰਦੇ ਹਾਂ। ਅਤੇ ਇਹਨਾਂ ਦੇ ਹੱਥ ਇੰਨੇ ਖੁੱਲ੍ਹ ਗਏ ਨੇ ਕਿ ਇੱਕ ਹੀ ਦੁਕਾਨ ਦੇ ਵਿੱਚ ਚੌਥੀ ਵਾਰੀ ਇੱਦਾਂ ਦੀ ਵਾਰਦਾਤ ਕਰਨੀ ਬਹੁਤ ਸ਼ਰਮਨਾਕ ਗੱਲ ਹੈ, ਇਹ ਸਾਡੇ ਲਈ ਵੀ ਅਤੇ ਪ੍ਰਸ਼ਾਸਨ ਅਧਿਕਾਰੀਆਂ ਲਈ ਵੀ।
ਤੇ ਸੀ
ਅਤੇ ਮੈਂ ਬੇਨਤੀ ਕਰਦਾ ਕਿ ਇਹਨਾਂ 'ਤੇ ਜਲਦ ਤੋਂ ਜਲਦ ਨਕੇਲ ਕੱਸੀ ਜਾਵੇ।
ਸੀਸੀਟੀਵੀ ਕੈਮਰੇ ਵਿੱਚ ਕੋਈ ਟਾਈਮਿੰਗ ਵੀ ਆਈ ਕਿੰਨੇ ਵਜੇ ਦੀ ਚੋਰੀ?
ਲਗਾ ਲਗਭਗ ਸਵੇਰੇ ਤਿੰਨ ਵੱਜ ਕੇ ਸੋਲਾਂ ਮਿੰਟ ਦੇ ਕਰੀਬ 'ਤੇ ਉਹ ਅੰਦਰ ਐਂਟਰ ਕੀਤੇ ਨੇ, ਜਿਹਦੇ ਵਿੱਚ ਪਹਿਲਾਂ ਉਹਨਾਂ ਨੇ ਕੰਧ ਤੋੜੀ ਹੈ, ਬਾਹਰ ਕੰਧ ਨਹੀਂ ਟੁੱਟੀ, ਫਿਰ ਉਹਨਾਂ ਨੇ ਉੱਪਰੋਂ ਖਿੜਕੀ ਤੋੜ ਕੇ ਅੰਦਰ ਵੜੇ ਨੇ ਅਤੇ ਕਮ ਸੇ ਕਮ ਵੀ ਦੋ ਜਾਂ ਤਿੰਨ ਮਿੰਟ ਦੀ ਰਿਕਾਰਡਿੰਗ ਹੋਈ ਹੈ। ਉਹ ਤੋਂ ਬਾਅਦ ਉਹਨਾਂ ਨੇ ਲਗਭਗ ਜਿਹਨੇ ਜਿਹੜਾ ਬੰਦਾ ਅੰਦਰ ਆਇਆ ਸੀਗਾ ਉਹ ਇੱਕੋ ਹੀ ਬੰਦਾ ਸੀ।
ਕਿੰਨੇ ਬੰਦੇ ਸੀ ਜੀ, ਲੱਗਿਆ ਕੋਈ ਪਤਾ?
ਉਸ ਬੰਦੇ ਕੋਲ ਸ਼ਾਇਦ ਮੋਬਾਈਲ ਫੋਨ ਵੀ ਆਪਣਾ ਸੀਗਾ, ਜਿਹੜੀ ਰਿਕਾਰਡਿੰਗ ਦੇ ਅਕੋਰਡਿੰਗ ਦਿਖਾਇਆ ਜਾ ਰਿਹਾ। ਅਤੇ ਉਸ ਬੰਦੇ ਨੇ ਆ ਕੇ ਫਰਿੱਜ ਦੀ ਲਾਈਟ we on ਕੀਤੀ, ਕਿਉਂਕਿ ਦਿਖਾਈ ਨਹੀਂ ਦੇ ਰਿਹਾ ਸੀ। ਉਸ ਤੋਂ ਬਾਅਦ ਉਹਨੇ ਸਭ ਤੋਂ ਪਹਿਲਾਂ ਆ ਕੇ ਆਪਣਾ ਇਨਵਰਟਰ ਦੇ ਪਲੱਗ ਕੱਢੇ ਤਾਂ ਜੋ ਸੀ ਸੀ ਟੀ ਵੀ ਕੈਮਰੇ ਆਫ ਹੋ ਸਕੇ, ਅਤੇ ਉਸ ਤੋਂ ਬਾਅਦ ਉਹਦੀ ਰਿਕਾਰਡਿੰਗ ਬੰਦ ਹੋ ਗਈ ਸੀ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ ਤੇ ਕੀ ਵਾਰਦਾਤ ਹੋਈ ਇੱਥੇ?
ਮੇਰਾ ਨਾਂ ਜੀ ਬਲਕਾਰ ਸਿੰਘ ਹੈ ਜੀ। ਤੇ ਮੈਂ ਦੁਕਾਨ ਜਦੋਂ ਆਪਣੀ ਨੌ ਵਜੇ ਦੁਕਾਨ ਓਪਨ ਕਰਨ ਲੱਗਿਆ ਜੀ, ਤੇ ਮੈਂ ਦੇਖਿਆ ਸਮਾਨ ਸਾਰਾ ਖਿਲਰੇ ਪਿਆ ਤਾ ਜੀ।
ਜਦੋਂ ਚਲੋ ਜੇ ਮੈਂ ਦੇਖਿਆ ਖੋਲ੍ਹ ਕੇ ਤਾਂ ਸਾਨੂੰ ਪਿੱਛੇ ਤੋਂ ਗ੍ਰਿਲ ਪੱਟੀ ਹੋਈ ਸੀ ਜੀ, ਅਤੇ ਮਤਲਬ ਕਾਫੀ ਸਮਾਨ ਲੈ ਕੇ ਦੁਕਾਨਦਾਰ ਚੱਕ ਕੇ ਜੀ, ਕੈਸ਼ ਲੈ ਗਏ ਜੀ, ਕਿਉਂਕਿ ਘਰ ਸਾਡੇ ਥੋੜ੍ਹੇ ਦੂਰ ਪੈ ਜਾਂਦੇ ਜੀ ਇੱਥੇ ਦੇ, ਧੁੰਦ ਕਰਕੇ ਅਸੀਂ ਕੋਈ ਪੈਸੇ ਨਹੀਂ ਨਾਲ ਚੱਕਦੇ ਜੀ। ਅਤੇ ਕੈਸ਼ ਲੈ ਗਏ ਜੀ, ਤੋੜ ਭੰਨ ਵੀ ਕਾਫੀ ਕੀਤੀ ਜੀ, ਫਰਿੱਜ 'ਚ ਵੀ ਸਮਾਨ ਲੈ ਗਏ, ਕੁਛ ਬੱਚਿਆਂ ਦਾ ਸਮਾਨ ਲੈ ਗਏ ਜੀ, ਚਵਨ ਪਲਾਸ਼ ਵਗੈਰਾ ਲੈ ਗਏ ਜੀ।
ਕਿੰਨ ਕਿੰਨਾ ਕੁ ਨੁਕਸਾਨ ਹੋਇਆ ਜੀ?
ਸਾਡਾ ਜੀ ਕੁੱਲ ਮਿਲਾ ਕੇ ਜੀ ਕੈਸ਼ ਅਠੱਤੀ ਚਾਲੀ ਹਜ਼ਾਰ ਦੇ ਨੇੜੇ ਤੇੜੇ ਕੈਸ਼ ਤਾ ਜੀ, ਅਤੇ ਦਸ ਪੰਦਰਾਂ ਹਜ਼ਾਰ ਦਾ ਤੁਹਾਡੇ ਸਾਹਮਣੇ ਉਹ ਕਰਤਾ ਜੀ। ਬਾਕੀ ਜਿਹੜਾ ਤੋੜ ਭੰਨ ਕਰਕੇ ਲਹਿਦਾ ਕਰਕੇ ਇਨਵਰਟਰ ਦੀ ਤਾਰਾਂ ਪੱਟ ਗਏ ਜੀ, ਆਹ ਕੈਮਰੇ ਦਾ ਸਾਰਾ ਕੁਛ ਨੁਕਸਾਨ ਕਰਕੇ ਗਏ ਜੀ, ਕਾਫੀ ਕੁਛ ਜੀ।
ਅਤੇ ਪੁਲਿਸ ਨੂੰ ਦਿੱਤੀ ਕੋਈ ਸੂਚਨਾ ਜੀ ਇਹਦੇ ਬਾਰੇ?
ਹਾਂਜੀ ਹਾਂਜੀ ਜੀ, ਅਨੰਦਪੁਰ ਸਾਹਿਬ ਥਾਣੇ ਇੱਥੇ ਫੋਨ ਕਰਤਾ ਸੀ ਜੀ ਆਪਾਂ, ਉਹ ਆ ਕੇ ਮੌਕਾ ਚੈੱਕ ਕਰਕੇ ਲੈ ਗਏ ਜੀ ਸਾਰਾ ਕੁਛ ਜੀ। ਹਾਂਜੀ
ਅਤੇ ਪਹਿਲਾਂ ਵੀ ਕਦੀ ਇਸ ਤਰ੍ਹਾਂ ਦੀ ਚੋਰੀ ਵਗੈਰਾ ਹੋਈ?
ਹਾਂਜੀ, ਤਿੰਨ ਚੋਰੀਆਂ ਹੋ ਗਈਆਂ ਜੀ ਪਹਿਲਾਂ ਵੀ ਸਾਡੇ ਤੋਂ। ਪਹਿਲਾਂ ਸਾਡਾ ਏ ਸੀ ਲੈ ਗਏ ਸੀ ਚੱਕ ਕੇ, ਉੱਪਰੋਂ ਖੋਲ੍ਹ ਕੇ ਲੈ ਗਏ ਸੀ ਜੀ। ਇੱਕ ਵਾਰ ਸ਼ਟਰ ਪੱਟਿਆ ਗਿਆ ਤਾ ਜੀ। ਇੱਕ ਵਾਰੀ ਚਲੋ ਕੋਈ ਕੋਈ ਅਣਜਾਣ ਹੀ ਸੀਗਾ, ਉਹ ਥੋੜ੍ਹੇ ਬਹੁਤੇ ਪੈਸੇ ਕੈਸ਼ ਗੱਲੇ 'ਚੋਂ ਕੱਢ ਕੇ ਲੈ ਗਿਆ ਸੀ। ਸਾਡੀ ਚੌਥੀ ਪੰਜਵੀਂ ਵਾਰਦਾਤ ਹੈ ਸਾਡੇ ਨਾਲ ਜੀ ਇਹ।
ਠੀਕ ਹੈ।
ਹਾਂਜੀ,
ਅਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਪ੍ਰਸ਼ਾਸਨ ਨੂੰ ਇਹੀ ਹੈ ਜੀ, ਵਿੱਚ ਇਹ ਜਿਹੜੇ ਮੁੰਡੇ ਆ ਪੰਜਾਬੀ, ਜੇ ਕੈਮਰੇ 'ਚ ਥੋੜ੍ਹੀ ਬਹੁਤੀ ਫੋਟੋ ਆ ਜੀ, ਪੰਜਾਬੀ ਲੱਗਦੇ ਸੀ, ਸਰਿੰਜਾਂ ਵੀ ਲੈ ਗਏ ਜੀ। ਇਹ ਨਾਲ ਨਸ਼ੇੜੀ ਵੀ ਹੈਗੇ, ਨਾਲ ਚੋਰ ਵੀ ਹੈਗੇ। ਜੇਕਰ ਕੋਈ ਇਹਨਾਂ ਨੂੰ ਇਨਸਾਨ ਉੱਦਾਂ ਦੇਖ ਲੈਂਦਾ ਤਾਂ ਇਹਨੇ ਜਾਨੋਂ ਵੀ ਮਾਰ ਸਕਦੇ ਸੀ ਜੀ ਇਹ, ਕਿਉਂਕਿ ਨਸ਼ੇੜੀ ਤੇ ਸਰਿੰਜਾਂ ਪਰਲੀ ਸਾਈਡ ਵੀ ਗਿੱਜੀਆਂ ਜੀ, ਪਰਲੀ ਸਾਈਡ ਪਿਛਲੀ ਸਾਈਡ ਤੋਂ ਆਏ ਸੀ ਜੀ। ਪ੍ਰਸ਼ਾਸਨ ਇਹ ਚਾਹੁੰਦਾ ਜੀ, ਮਿਹਨਤ ਹੈ ਜੀ ਸਾਡੀ, ਦੇਰ ਰਾਤ ਦੀ ਮਿਹਨਤ ਹੁੰਦੀ, ਸਾਰਾ ਕੁਛ ਲੈ ਜਾਂਦੇ ਜੀ, ਕੁਛ ਪੱਲੇ ਨਹੀਂ ਜੀ ਪੈਂਦਾ। ਪਿਛਲੀ ਪਹਿਲਾਂ ਵੀ ਲੈ ਗਈ ਸੱਤਰ ਪਝੱਤਰ ਹਜ਼ਾਰ ਦਾ ਇੱਕ ਵਾਰੀ ਨੁਕਸਾਨ ਕਰ ਗਈ, ਕਦੀ ਏਸੀ ਲੈ ਜਾਂਦੇ ਜੀ ਖੋਲ੍ਹ ਕੇ। ਇਸ ਵਾਰ ਚਲੋ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਘੱਟ ਹੈ, ਫਿਰ ਵੀ ਨੁਕਸਾਨ ਤਾਂ ਤੁਹਾਨੂੰ ਪਤਾ ਮਿਹਨਤ ਦਾ ਪੈਸਾ ਹੀ ਸਾਡਾ ਜੀ ਸਾਰਾ ਜੀ ਇਹ।
ਅਤੇ ਸੀ ਸੀ ਟੀ ਵੀ ਕੈਮਰੇ ਵਿੱਚ ਵੀ ਆਈ ਜੀ?
ਹਾਂਜੀ, ਥੋੜ੍ਹੀ ਜਿਹੀ ਆਈ ਜੀ, ਬਾਕੀ ਸ਼ਾਤਰ ਸੀਗੇ, ਉਹਨਾਂ ਨੇ ਬਾਕੀ ਪਲੱਗ ਪਲੱਗ ਬੰਦ ਕਰਤੇ ਸੀਗੇ ਜੀ।
ਪੱਤਰਕਾਰ ਵੱਲੋਂ ਜਦੋਂ ਪੁਲਿਸ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਉਹ ਮਾਮਲੇ ਦੀ ਜਿਹੜੀ ਹੈ ਜਾਂਚ ਕਰ ਰਹੇ ਨੇ। ਉਹਨਾਂ ਦਾ ਕਹਿਣਾ ਕਿ ਪੂਰੇ ਬਰੀਕੀ ਦੇ ਨਾਲ ਉਹ ਮਾਮਲੇ ਨੂੰ ਦੇਖਣਗੇ ਤੇ ਇਸ ਤੋਂ ਬਾਅਦ ਹੀ ਜਲਦੀ ਤੋਂ ਜਲਦੀ ਮੁਲਜ਼ਮਾਂ ਨੂੰ ਫੜਨਗੇ। ਪਰ ਕਿਤੇ ਨਾ ਕਿਤੇ ਅਜਿਹੀਆਂ ਜਿਹੜੀਆਂ ਚੋਰੀਆਂ ਨੇ ਇੱਕ ਸਵਾਲੀਆ ਨਿਸ਼ਾਨ ਖੜਾ ਕਰਦੀਆਂ ਨੇ, ਕਿਉਂਕਿ ਚੋਰਾਂ ਦੇ ਵੱਲੋਂ ਜਿੱਥੇ ਮੈਡੀਕਲ ਸਟੋਰ ਨੂੰ, ਕਿਉਂਕਿ ਉੱਥੋਂ ਸਿਹਤ ਸੰਬੰਧੀ ਜਾਂ ਕਹਿ ਸਕੇ ਬਿਮਾਰੀਆਂ ਦੀ ਲੋਕ ਦਵਾਈ ਲੈਂਦੇ ਨੇ, ਪਰ ਉੱਥੇ ਹੀ ਚੋਰਾਂ ਵੱਲੋਂ ਅਜਿਹਾ ਨਿਸ਼ਾਨਾ ਬਣਾਉਣਾ ਤੇ ਸਰਿੰਜਾਂ ਦਾ ਚੋਰੀ ਕਰਨਾ ਕਿਤੇ ਨਾ ਕਿਤੇ ਇੱਕ ਵੱਡਾ ਸਵਾਲ ਖੜਾ ਕਰਦਾ ਹੈ।